ਔਰ ਬੱਚਿਆਂ ਨੂੰ ਇੱਕ ਅਵੇਅਰਨੈਸ ਦਿੱਤੀ ਜਾ ਰਹੀ ਹੈ ਕਿ ਰੁੱਖ ਜਿਹੜਾ ਹੈਗਾ, ਆਪਣੀ ਜ਼ਿੰਦਗੀ ਦੇ ਵਿੱਚ ਵੱਧ ਤੋਂ ਵੱਧ ਰੁੱਖ ਲਗਾਓ ਔਰ ਜਿੱਥੇ ਵੀ ਆਪਣੇ ਬਰਥਡੇ ਤੇ, ਕਿਸੇ ਵੀ ਵਾਰ ਤਿਉਹਾਰ ਤੇ ਰੁੱਖ ਨੂੰ ਜ਼ਰੂਰ ਲਗਾਇਆ ਜਾਵੇ।
ਵਣ ਵਿਭਾਗ ਵੱਲੋਂ ਅੱਜ ਮਹਾ ਉਤਸਵ, ਜਿਹੜਾ ਵਣ ਮਹਾਉਤਸਵ ਮਨਾਇਆ ਜਾ ਰਿਹਾ। ਸੋ ਜਿੱਥੇ ਪ੍ਰਿੰਸੀਪਲ ਮੈਮ, ਸਾਡੇ ਡੀਸੀ ਸਾਹਿਬ, ਸਾਰੇ ਹੀ ਇਹਨਾਂ ਨੇ ਨਾਲ ਹੋ ਕੇ ਸਾਰੇ ਬੱਚਿਆਂ ਨੂੰ ਗਾਈਡ ਕੀਤਾ। ਪੂਰੀ ਵਣ ਵਿਭਾਗ ਦੀ ਟੀਮ ਵੱਲੋਂ ਇਹ ਪ੍ਰੋਗਰਾਮ ਮਨਾਇਆ ਗਿਆ। ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਔਰ ਪੂਰੇ ਸੰਸਾਰ ਵਾਸੀਆਂ ਨੂੰ, ਆਪਣੇ ਪੰਜਾਬ ਵਾਸੀਆਂ ਨੂੰ ਖਾਸ ਕਰਕੇ ਬੇਨਤੀ ਕਰਦਾ ਕਿ ਆਪਾਂ ਵੱਧ ਤੋਂ ਵੱਧ ਦਰਖਤ ਲਗਾਈਏ ਤਾਂ ਜੋ ਜਿਹੜੇ ਵਾਤਾਵਰਨ ਨੂੰ ਸਹੀ ਕਰ ਸਕੀਏ। ਅੱਜ ਜਿਹੜੇ ਹਾਲਾਤ ਜਿਸ ਹੜ੍ਹਾਂ ਦੇ ਕਾਰਨ ਜਿਹੜੇ ਬਹੁਤ ਸਾਰੇ ਹਾਲਾਤ ਖਰਾਬ ਆ, ਮੈਂ ਉਹਦੇ ਅੱਗੇ ਵੀ ਪਰਮਾਤਮਾ ਨੂੰ ਬੇਨਤੀ ਕਰਦਾ ਕਿ ਪਰਮਾਤਮਾ ਸੱਚੇ ਪਾਤਸ਼ਾਹ, ਇਹ ਜਿਹੜੇ ਹੜ੍ਹਾਂ ਦੇ ਹਾਲਾਤ, ਜਿਹੜੇ ਬਹੁਤ ਨੁਕਸਾਨ ਹੋ ਰਿਹਾ ਲੋਕਾਂ ਦਾ, ਸੋ ਇਹ ਜਲਦੀ ਅਹ, ਇਸ ਸਥਿਤੀ ਤੋਂ ਬਾਹਰ ਕੱਢ ਸਕਦਾ ਤੇ ਪਰਮਾਤਮਾ ਹੀ ਕੱਢ ਸਕਦਾ। ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ, ਪੂਰੀ ਟੀਮ, ਅਸੀਂ ਸੇਵਾਦਾਰ ਬਣ ਕੇ ਸੇਵਾ ਨਿਭਾ ਰਹੇ ਹਾਂ। ਸੋ ਅੱਜ ਵੀ ਮੈਂ ਹੁਣ ਜਲਦੀ ਚ ਕਪੂਰਥਲੇ ਜਾਣਾ, ਉੱਥੇ ਪ੍ਰੋਗਰਾਮ ਹੜ੍ਹਾਂ ਦੇ ਕਾਰਨ ਉੱਥੇ।